ਅੰਮ੍ਰਿਤਸਰ ਦੇ ਜੀਟੀ ਰੋਡ ਉੱਪਰ ਸਥਿਤ ਹੈ ਪਿੰਡ ਰਈਆ। ਅੱਜਕੱਲ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਦਰਅਸਲ ਰਈਆ ਪਿੰਡ ਦੀ ਇੱਕ ਕੁੜੀ ਨੇ ਮੁੰਡੇ ਦਾ ਅਸ਼ਲੀਲ ਐਮਐਮਐਸ ਹਰ ਮੋਬਾਈਲ ਵਿੱਚ ਵੇਖਿਆ ਜਾ ਸਕਦਾ ਹੈ। 16 ਮਿੰਟ ਦੇ ਇਸ ਵੀਡੀਓ ਨੂੰ ਇਸ ਕਦਰ ਮੋਬਾਈਲ ਤੋਂ ਮੋਬਾਈਲ ਵਿੱਚ ਭੇਜਿਆ ਗਿਆ, ਜਿਸ ਤਰ੍ਹਾਂ ਜੰਗਲ ਵਿੱਚ ਅੱਗ ਫੈਲਦੀ ਹੈ। ਸੂਤਰਾਂ ਮੁਤਾਬਕ ਜਿਹੜੀ ਲੜਕੀ ਇਸ ਅਸ਼ਲੀਲ ਐਮਐਮਐਸ ਵਿੱਚ ਹੈ, ਉਹ ਰਈਆ ਪਿੰਡ ਦੀ ਇੱਕ ਸਕੂਲ ਟੀਚਰ ਹੈ ਤੇ ਮੁੰਡਾ ਚੰਗੇ ਘਰ ਦਾ। ਇਸ ਸਬੰਧ ਵਿੱਚ ਜਦੋਂ ਬਾਬਾ ਬਕਾਲਾ ਦੇ ਡੀਐਸਪੀ ਸੂਬਾ ਸਿੰਘ ਨੂੰ ਪੁੱਛਿਆ ਤਾਂ ਉਹ ਇਹ ਕਹਿ ਕੇ ਪੱਲਾ ਝਾੜ ਗਏ ਕਿ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਪਰ ਫਿਰ ਵੀ ਪੁਲਿਸ ਨੇ ਕਿਹਾ ਕਿ ਇਸ ਅਸ਼ਲੀਲ ਐਮਐਮਐਸ ਦੀ ਜਾਂਚ ਹੋ ਰਹੀ ਹੈ ਕਿ ਆਖਰਕਾਰ ਇਸ ਵੀਡੀਓ ਵਿੱਚ ਮੁੰਡਾ ਕੁੜੀ ਕੌਣ ਹਨ। ਜਿਹੜਾ ਵੀ ਦੋਸ਼ੀ ਹੋਇਆ, ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਰਈਏ ਦੇ ਏਰੀਏ 'ਚੋਂ ਇਨਫੋਰਮੇਸ਼ਨ ਮਿਲੀ ਆ ਕਿ ਕੋਈ ਜਿਹੜੀ ਅਸ਼ਲੀਲ ਵੀਡੀਓ ਆ ਲੜਕੇ ਲੜਕੀ ਦੀ ਜਿਹੜੀ ਬਣਾਈ ਆ 10-15 ਮਿੰਟ ਦੀ, ਉਹ MMS ਬਣਿਆ ਆ ਤੇ ਉਸ ਸੰਬੰਧੀ ਲਿਖਤੀ ਕੋਈ ਸਾਨੂੰ ਅਜੇ ਤੱਕ ਕੋਈ ਸ਼ਿਕਾਇਤ ਨਹੀਂ ਆਈ। SHO Beas ਨੂੰ ਇਸ ਸੰਬੰਧੀ ਹਦਾਇਤ ਕੀਤੀ ਗਈ ਹੈ ਕਿ ਇਸ ਨੂੰ ਜਿਹੜੇ ਆ ਵੈਰੀਫਾਈ ਕਰੇ ਤੇ ਜੋ ਵੀ ਇਸ ਸੰਬੰਧੀ ਲੋੜੀਂਦੀ ਕਾਰਵਾਈ ਬਣ ਉਹ ਕੀਤੀ ਜਾਵੇਗੀ। ਫਿਲਹਾਲ ਅਜੇ ਕੋਈ ਨਹੀਂ, ਨਾ ਸਾਨੂੰ ਕੋਈ ਆਈ ਇਸ ਸੰਬੰਧੀ ਕੰਪਲੇਂਟ ਹੀ ਆਈ ਹੈ ਤੇ ਨਹੀਂ ਉਸ ਬੰਦੇ ਕਲੀਅਰ ਨਹੀਂ ਹੋ ਸਕਿਆ। ਇਹੋ ਵੈਰੀਫਾਈ ਕਰਨ ਲਈ ਕਿਹਾ ਗਿਆ ਹੈ। ਜੇ ਕੋਈ ਪਛਾਣ ਹੁੰਦੀ ਹੈ ਤਾਂ ਫਿਰ ਲੋੜੀਂਦੀ ਕਾਰਵਾਈ ਜੋ ਵੀ ਬਣੂਗੀ ਉਹ ਕਾਰਵਾਈ ਕੀਤੀ ਜਾਵੇ।